ਬਾਈ, ਕੀ ਚੱਕਰ ਪੈ ਗਿਆ, ਕੱਛੇ 'ਚ ਹੀ ਆ ਗਏ?
ਉਹ ਭੋਲਾ ਹੀ ਆਉਂਦਾ, ਭੋਲਾ ਹੁਣ ਟੌਰਾਂ ਥੋੜੀ ਕੱਢਦਾ। ਜਦੋਂ ਆਪਾਂ ਘਰੋਂ ਨਿਕਲਦੇ ਆ ਮੋਟਰਸਾਈਕਲ ਤੇ, ਗੱਡੀ ਤੇ, ਸਾਈਕਲ ਤੇ, ਦੇਖੋ ਸਾਨੂੰ ਕਿੰਨੇ ਇਸ਼ੂ ਆਉਂਦੇ ਹਨ। ਤਾਂ ਮੈਨੂੰ ਲੱਗਦਾ ਉਵੇਂ ਹੀ ਇੱਕ ਫਿਲਮ ਹੁੰਦੀ ਹੈ, ਜਿੱਥੋਂ ਜਿੱਥੋਂ ਭੋਲਾ ਲੰਘ ਰਿਹਾ, ਉਹਨੂੰ ਜੋ ਜੋ ਇਸ਼ੂਸ ਆ ਰਹੇ ਆ, ਤੇ ਉਹ ਬਹੁਤ ਸ਼ਿੱਦਤ ਨਾਲ ਇਸ ਫਿਲਮ 'ਚ ਦਿਖਾਏ ਹੋਏ ਆ। ਹਾਂ, ਇਹ 'ਚ ਬਹੁਤ ਇਸ਼ੂ ਨੇ, ਹੋਰ ਵੀ ਤੁਸੀਂ ਬਹੁਤ ਡਾਇਲੌਗ ਸੁਣੇ ਹੋਣੇ ਇਹਦੇ 'ਚ, ਹਨਾ, ਵੀ ਜ਼ਮੀਨਾਂ ਨੂੰ ਲੈ ਕੇ ਜਾਂ ਉਹ ਵੀ ਲੈ ਕੇ, ਹਨਾ, ਹਰ ਇਸ਼ੂ ਤੇ, ਕਿਉਂਕਿ ਇਸ਼ੂ ਕੁਛ ਨਹੀਂ ਹੁੰਦਾ। ਤੁਸੀਂ ਇਸ ਸੁਸਾਇਟੀ 'ਚ ਰਹਿ ਰਹੇ ਹੋ, ਭੋਲਾ ਉਸ ਪਿੰਡ 'ਚ ਰਹਿ ਰਿਹਾ ਜਿੱਥੇ ਸਾਰਾ ਕੁਝ ਦੇਖ ਰਿਹਾ। ਭੋਲਾ ਉਸ ਪਿੰਡ ਤੋਂ ਹੈ ਜਿੱਥੇ ਖੇਡਣ ਨੂੰ ਖਿਡਾਰੀ ਪੂਰੇ ਨਹੀਂ ਹੁੰਦੇ। ਇਰਾਨੀਅਨ ਫਿਲਮਾਂ ਤੁਸੀਂ ਦੇਖ ਲਓ, ਵਰਲਡ 'ਚ ਜਾਣੀਆਂ ਜਾਂਦੀਆਂ, ਸਭ ਤੋਂ ਬੈਸਟ ਐਕਟਰ ਇਰਾਨੀਅਨ ਹੁੰਦੇ ਆ। ਉਹਨਾਂ ਕੋਲ ਬਜਟ ਨਹੀਂ ਹੁੰਦੇ, ਉਹ ਛੋਟੇ ਕੈਮਰੇ ਤੇ ਫਿਲਮ ਬਣਾ ਦਿੰਦੇ ਆ, ਪਰ ਉਹ ਵੀ ਜਾਣੇ ਜਾਂਦੇ ਆ ਨਾ ਵਰਲਡ 'ਚ। ਤਾਂ ਮੈਨੂੰ ਲੱਗਦਾ ਅਸੀਂ ਆਪਣੇ ਕਲਚਰ ਥਰੂ ਵੱਡਾ ਸਿਨੇਮਾ ਕਰ ਸਕਦੇ ਹਾਂ, ਅਸੀਂ ਆਪਣੇ ਫੋਕ ਥਰੂ ਗੱਲਾਂ ਕਹਿ ਸਕਦੇ ਹਾਂ ਜੋ ਸਾਡੇ ਕਲਚਰ ਦਾ ਪਾਰਟ ਰਹੀਆਂ। ਸਾਡੇ ਕੋਲ ਇਤਿਹਾਸ ਬਹੁਤ ਵੱਡਾ। ਸਭ ਤੋਂ ਵੱਡਾ ਤਾਂ ਇਸ ਫਿਲਮ 'ਚ ਐਂਟਰਟੇਨਮੈਂਟ ਮੈਂ ਕਹਿ ਸਕਦਾ ਬਹੁਤ ਵੱਡਾ, ਤੁਸੀਂ ਬਹੁਤ ਇੰਜੋਏ ਕਰੋਗੇ। ਫੈਮਿਲੀ ਨਾਲ ਚੱਲ ਜਾਓ, ਯਾਰਾਂ ਦੋਸਤਾਂ ਨਾਲ ਚੱਲ ਜਾਓ, ਹਨਾ, ਬੱਚੇ ਇਸ ਫਿਲਮ ਨੂੰ ਬਹੁਤ ਇੰਜੋਏ ਕਰਨਗੇ, ਇਸ ਕਰੈਕਟਰ ਨੂੰ ਬਹੁਤ ਇੰਜੋਏ ਕਰਨਗੇ। ਦੂਜਾ ਜਿਹੜਾ ਇਹ ਹਮੇਸ਼ਾ ਹੀ ਰਹਿੰਦਾ ਕਿ ਜਿਹੜੀ ਕਾਮੇਡੀ ਫਿਲਮ ਹੈ ਨਾ, ਉਹ ਇਸ਼ੂਜ਼ 'ਤੇ ਗੱਲ ਨਹੀਂ ਕਰਦੀ ਹੈ ਨਾ, ਤੇ ਇਹ 'ਚ ਬਹੁਤ ਸਾਰੇ ਇਸ਼ੂਜ਼ ਨੇ।
ਤਾਂ 16 ਫਰਵਰੀ ਨੂੰ ਸਿਨੇਮਾ ਘਰਾਂ ਦੇ ਵਿੱਚ ਪੰਜਾਬੀ ਫਿਲਮ ਆ ਰਹੀ ਹੈ oye bhole oye, ਉਹਦੇ ਵਿੱਚ ਮੁੱਖ ਕਿਰਦਾਰ ਨਿਭਾਉਣ ਵਾਲੇ ਸਾਡੇ ਪੰਜਾਬ ਦੇ ਗੱਭਰੂ ਸਾਡੇ ਨਾਲ ਮੌਜੂਦ ਨੇ। ਤਾਂ ਬਾਈ, ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ।
Thank you by, thank you so much.
ਬਾਈ, ਕੀ ਚੱਕਰ ਪੈ ਗਿਆ, ਕੱਛੇ 'ਚ ਹੀ ਆ ਗਏ?
ਉਹ ਭੋਲਾ ਹੀ ਆਉਂਦਾ, ਭੋਲਾ ਹੁਣ ਟੌਰਾਂ ਥੋੜੀ ਕੱਢਦਾ।
ਬਾਈ, ਪਿੰਡਾਂ 'ਚ ਪਤਾ ਨਹੀਂ ਕਿੰਨੇ ਹੀ ਐਦਾਂ ਦੇ ਭੋਲੇ ਹੁੰਦੇ ਨੇ, ਪਰ ਉਹਨਾਂ ਦੇ ਕਿਰਦਾਰ ਨੂੰ ਤੁਸੀਂ ਅੱਜ ਸਕਰੀਨ ਦੇ ਉੱਤੇ ਲੈ ਕੇ ਆ ਰਹੇ ਹੋ। ਕਿਵੇਂ ਇਹ ਆਈਡੀਆ ਦਿਮਾਗ ਦੇ ਵਿੱਚ ਆਉਂਦਾ ਹੈ? ਤੇ ਇਹ ਵੀ ਗੱਲ ਸੁਣਨ ਨੂੰ ਮਿਲੀ ਹੈ ਕਿ ਬੜੇ ਮੁੱਦੇ ਨੇ ਜਿਹੜੇ ਪੰਜਾਬ ਦੇ, ਉਹ ਵੀ ਤੁਸੀਂ ਫਿਲਮ ਦੇ ਵਿੱਚ ਚੱਕ ਰਹੇ ਹੋ। ਇਹ ਆਪ ਦਾ ਕੋਈ ਸੁਪਨਾ ਸੀ ਜਾਂ ਡੇਲੀ ਬੇਸਿਸ ਤੇ ਕਿੰਨੇ ਕੁ ਇਹਨਾਂ ਚੀਜ਼ਾਂ ਨੂੰ ਤੁਸੀਂ ਅਬਜ਼ਰਵ ਕਰਦੇ ਹੋ, ਕਿੰਨੀ ਕੁ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ?
ਜਦੋਂ ਆਪਾਂ ਘਰੋਂ ਨਿਕਲਦੇ ਹਾਂ ਮੋਟਰਸਾਈਕਲ ਤੇ, ਗੱਡੀ ਤੇ, ਸਾਈਕਲ ਤੇ, ਦੇਖੋ ਸਾਨੂੰ ਕਿੰਨੇ ਇਸ਼ੂ ਆਉਂਦੇ ਹਨ। ਤਾਂ ਮੈਨੂੰ ਲੱਗਦਾ ਉਵੇਂ ਹੀ ਇੱਕ ਫਿਲਮ ਹੁੰਦੀ ਹੈ, ਜਿੱਥੋਂ ਜਿੱਥੋਂ ਭੋਲਾ ਲੰਘ ਰਿਹਾ, ਉਹਨੂੰ ਜੋ ਜੋ ਇਸ਼ੂਸ ਆ ਰਹੇ ਆ, ਤੇ ਉਹ ਬਹੁਤ ਸ਼ਿੱਦਤ ਨਾਲ ਇਸ ਫਿਲਮ 'ਚ ਦਿਖਾਏ ਹੋਏ ਆ। ਕਾਮੇਡੀ ਦੇ ਥਰੂ ਦਿਖਾਇਆ ਹੈ, ਨਹੀਂ ਵੀ ਅਸੀਂ ਕੋਈ ਲੈਕਚਰ ਦਿੱਤਾ ਇਸ ਫਿਲਮ ਦੇ ਵਿੱਚ। ਹਾਸਾ ਤੁਹਾਨੂੰ ਪੂਰਾ ਆਊਗਾ, ਪਰ ਇੱਕ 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 ਕੁਐਸਚਨ ਮਾਰਕ ਤੁਹਾਡੇ ਮਾਈਂਡ 'ਚ ਰਹੂਗਾ, ਯਾਰ ਜਿਹੜੀ ਆਹ ਗੱਲ ਤੇ ਗੱਲ ਜੀ ਕਰਕੇ ਨਾ, ਇਹ ਬਹੁਤ ਜਿਹੜੀ ਹੈ ਇਹ 'ਤੇ ਸੋਚਿਆ ਜਾ ਸਕਦਾ।
ਨਹੀਂ ਬਾਈ, ਇਹ ਵੀ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਇੱਕ ਚੁਟਕਲਾ ਬੇਸ ਕਾਮੇਡੀ ਹੁੰਦੀ ਹੈ, ਪਰ ਇਹਦੇ ਵਿੱਚ ਕੁਝ ਕਾਮੇਡੀ ਵੀ ਅਲੱਗ ਤਰ੍ਹਾਂ ਦੀ ਦੇਖਣ ਨੂੰ ਮਿਲੇਗੀ।
ਹਾਂ, ਇਹ 'ਚ ਚੁਟਕਲੇ ਬਹੁਤ ਘੱਟ ਨੇ, ਤੁਹਾਨੂੰ ਉਹਨਾਂ ਦੀ ਲਾਈਫ 'ਤੇ ਬਹੁਤ ਹਾਸਾ ਆਊਗਾ।
ਬਹੁਤ ਸਾਰੇ ਕਰੈਕਟਰ ਨੇ ਸਾਡੇ ਪਿੰਡਾਂ 'ਚ, ਮੈਨੂੰ ਉਹ ਬਹੁਤ ਵਧੀਆ ਲੱਗਦੇ ਆ ਕਿ ਉਹਨਾਂ ਦਾ ਲਾਈਫ ਸਟਾਈਲ ਤੇ ਹੀ ਤੁਹਾਨੂੰ ਬਹੁਤ ਹਾਸਾ ਆਉਂਦਾ, ਯਾਰ ਮੈਂ ਤਾਂ ਐਂ ਕਰਦਾ, ਮੈਂ ਤਾਂ ਐਂ ਕਰੂੰਗਾ। ਤਾਂ ਉਹ ਚੀਜ਼ਾਂ ਮੈਨੂੰ ਜ਼ਿਆਦਾ ਵਧੀਆ ਲੱਗਦੀਆਂ ਨੇ।
ਇੱਕ ਬੜਾ ਜਦੋਂ TRAILER ਰਿਲੀਜ਼ ਹੋਇਆ, ਉਹਦੇ ਵਿੱਚ ਇੱਕ ਬੜੀ ਸੋਹਣੀ ਜਿਹੜੀ ਇੱਕ ਵਰਡਿੰਗ ਤੁਸੀਂ ਬੋਲਦੇ ਹੋ ਕਿ ਤੂੰ ਵੀ ਵਿਦੇਸ਼ ਜਾ ਕੇ ਮੁੱਕਰ ਜਾਈਂ। ਅੱਜ ਦੇ ਟਾਈਮ 'ਚ ਪੰਜਾਬ ਦਾ ਵੀ ਇਹ ਇੱਕ ਬੜਾ ਵੱਡਾ ਮੁੱਦਾ ਹੈ, ਤੁਸੀਂ TRAILER 'ਚ ਥੋੜ੍ਹੀ ਜਿਹੀ ਝਲਕ ਦਿਖਾਤੀ ਆ, ਤੁਸੀਂ ਕਿਵੇਂ ਦੇਖਦੇ ਹੋ ਆਹ ਚੀਜ਼ ਨੂੰ?
ਹਾਂ, ਇਹ 'ਚ ਬਹੁਤ ਇਸ਼ੂ ਨੇ, ਹੋਰ ਵੀ ਤੁਸੀਂ ਬਹੁਤ ਡਾਇਲੌਗ ਸੁਣੇ ਹੋਣੇ ਇਹਦੇ 'ਚ, ਹਨਾ, ਵੀ ਜ਼ਮੀਨਾਂ ਨੂੰ ਲੈ ਕੇ ਜਾਂ ਉਹ ਵੀ ਲੈ ਕੇ, ਹਨਾ, ਹਰ ਇਸ਼ੂ ਤੇ, ਕਿਉਂਕਿ ਇਸ਼ੂ ਕੁਛ ਨਹੀਂ ਹੁੰਦਾ। ਤੁਸੀਂ ਇਸ ਸੁਸਾਇਟੀ 'ਚ ਰਹਿ ਰਹੇ ਹੋ, ਭੋਲਾ ਉਸ ਪਿੰਡ 'ਚ ਰਹਿ ਰਿਹਾ ਜਿੱਥੇ ਸਾਰਾ ਕੁਝ ਦੇਖ ਰਿਹਾ। ਭੋਲਾ ਉਸ ਪਿੰਡ ਤੋਂ ਹੈ ਜਿੱਥੇ ਖੇਡਣ ਨੂੰ ਖਿਡਾਰੀ ਪੂਰੇ ਨਹੀਂ ਹੁੰਦੇ, ਹਨਾ। ਉਸ ਪਿੰਡ ਤੋਂ ਹੈ ਜਿੱਥੇ ਘਾਹ ਉੱਗ ਗਿਆ ਕੋਠੀਆਂ 'ਚ, ਸਾਰੇ ਬਾਹਰ ਚਲੇ ਗਏ। ਉਸ ਪਿੰਡ ਤੋਂ ਹੈ ਜਿੱਥੇ ਪੰਚ ਇੱਕ ਭਈਆ, ਸੋ ਬਿਹਾਰ ਤੋਂ ਹੈ, ਹਨਾ। ਸੋ ਇਹ ਸਾਰੇ ਇਸ਼ੂਜ਼ ਅਸੀਂ ਫਿਲਮ ਤੇ ਬਹੁਤ ਸ਼ਿੱਦਤ ਨਾਲ ਦਿਖਾਏ ਨੇ ਕਿ ਹੁਣ ਉਹ ਆਪਣੀ ਲਾਈਫ, ਇੰਟੈਲੀਜੈਂਟ ਬੰਦੇ, ਹੁਣ ਜਿਨ੍ਹਾਂ ਨੇ 7 ਬੈਂਡ ਲਏ ਉਹ ਸਾਰੇ ਇੰਟੈਲੀਜੈਂਟ ਨੇ ਯਾਰ, ਉਹ ਵਧੀਆ। ਕੁਛ ਮੁੰਡਿਆਂ ਨੇ ਡਿਸੀਜਨ ਲਿਆ ਇੱਥੇ, ਕੋਈ ਬਾਹਰ ਜਾ ਰਿਹਾ ਹੈ, ਮੈਂ ਨਹੀਂ ਕਹਿੰਦਾ ਵੀ ਨਾ ਜਾਓ, ਉਹ ਜਾ ਰਹੇ ਹੈ, ਬਟ ਕਦੇ ਅੱਧੇ ਵਾਪਸ ਵੀ ਆ ਰਹੇ ਆ, ਹਨਾ। ਹੁਣ ਭੋਲੇ ਵਰਗੇ ਵਿਚਾਰੇ ਪਿੰਡਾਂ 'ਚ ਹਰ ਜਗ੍ਹਾ 'ਚ ਬੈਠੇ ਆ, ਇਹ ਕਿਸੇ ਕੈਟਾਗਰੀ 'ਚ ਨਹੀਂ ਆਉਂਦੇ। ਤਾਂ ਸਾਨੂੰ ਲੱਗਿਆ ਯਾਰ ਇਹੋ ਜਿਹੇ ਕਰੈਕਟਰ ਤੇ ਸਾਨੂੰ ਫਿਲਮ ਕਰਨੀ ਚਾਹੀਦੀ ਹੈ। ਨਾ ਤਾਂ ਇਹ ਪੜ੍ਹ ਸਕੇ ਇੰਗਲਿਸ਼ 'ਚ, ਤਾਂ ਭੋਲਾ ਨੇੜੇ ਤੇੜੇ ਵੀ ਨਹੀਂ, ਇਹਨੇ ਕੀ ਆਈਲੈਟਸ ਕਰ ਲਈ ਯਾਰ। ਸੋ ਇਹ ਵੀ ਤਾਂ ਸਾਡੇ ਪੰਜਾਬ ਦਾ ਇੱਕ ਪਾਰਟ ਹੈ ਨਾ, ਇਹਦੇ ਥਰੂ ਗੱਲ ਕਰਦੇ ਆ।
ਬਾਈ, ਇਹ ਵੀ ਬੜੀ ਚੀਜ਼ ਦੇਖੀ ਕਿ ਭੋਲਾ ਬੜਾ ਹਾਜ਼ਰ ਜਵਾਬ ਜਿਹਾ ਮੁੰਡਾ ਹੈ।
ਹਾਂ, ਇਹ ਤਾਂ ਹੈ, ਗੱਲ ਤਾਂ ਉਹਨੂੰ ਬਹੁਤ ਫੁਰਦੀ ਹੈ ਤੇ ਜ਼ਰੂਰੀ ਵੀ ਹੈ ਫਿਲਮ ਦੇ ਵਿੱਚ ਤੁਸੀਂ ਜੇ ਕੁਝ ਕਰਨਾ ਹੈ ਨਾ, ਕਹਾਣੀ ਕਹਿਣੀ ਹੈ, ਤਾਂ ਲੋਕ ਇਦਾਂ ਦੇ ਕਰੈਕਟਰ ਨੂੰ ਪਸੰਦ ਕਰਦੇ।
ਬਾਈ, ਹੁਣ ਗੱਲ ਕਰੀਏ ਤਾਂ ਜਿਵੇਂ ਐਜ਼ ਏ ਐਕਟਰ ਵੀ ਤੁਸੀਂ ਫਿਲਮ ਦੇ ਵਿੱਚੋਂ ਤੇ ਐਜ਼ ਏ ਪ੍ਰੋਡਿਊਸਰ ਵੀ, ਜ਼ਿਆਦਾ ਔਖਾ ਕੀ ਸੀ?
ਐਜ਼ ਅ ਪ੍ਰੋਡਿਊਸਰ ਜ਼ਿਆਦਾ ਔਖਾ, ਐਕਟਰ ਤਾਂ ਬਹੁਤ ਸੌਖਾ ਯਾਰ। ਐਜ਼ ਅ ਪ੍ਰੋਡਿਊਸਰ ਬਹੁਤ ਪ੍ਰੋਬਲਮਸ ਨੇ ਜਿਹੜੀਆਂ ਆਉਂਦੀਆਂ ਨੇ, ਜਿਹੜੀਆਂ ਚਲੋ ਵਧੀਆ, ਮੈਂ ਨਹੀਂ ਕਹਿੰਦਾ ਕਿ ਛੋਟੀ ਉਮਰੇ ਆਪਾਂ ਇਸ ਚੋਂ ਲੰਘ ਗਏ ਤਾਂ ਅੱਗੇ ਜਾ ਕੇ ਚੀਜ਼ਾਂ ਹੋਰ ਸੌਖੀਆਂ ਹੋ ਜਾਣਗੀਆਂ।
ਇੱਕ ਬੜੀ ਗੱਲ ਕੀਤੀ ਫਿਲਮ ਦੇ ਵਿੱਚ ਤੁਸੀਂ ਕਿ ਟੈਲੈਂਟ ਬਹੁਤ ਆ, ਪਰ ਪੰਜਾਬੀ ਇੰਡਸਟਰੀ 'ਚ ਉਸ ਟੈਲੈਂਟ ਨੂੰ ਦੇਖਿਆ ਨਹੀਂ ਜਾਂਦਾ। ਜਿਵੇਂ ਤੁਸੀਂ ਭੁਪਿੰਦਰ ਬੱਬਲ ਦੀ ਗੱਲ ਕਰਦੇ ਹੋ, ਉਹਨਾਂ ਦੁਆਰਾ ਜਿਹੜਾ ਗੀਤ ਗਾਇਆ ਗਿਆ ਹੈ, ਤੇ ਹੁਣ ਮਤਲਬ ਤੁਸੀਂ ਪ੍ਰੋਡਿਊਸਰ ਬਣ ਕੇ ਆ ਗਏ ਹੋ, ਤਾਂ ਹੁਣ ਤੁਸੀਂ ਟੈਲੈਂਟ ਨੂੰ ਕਿੰਨਾ ਕੁ ਲੱਭਣ ਤੇ ਜ਼ੋਰ ਲਾ ਦੋਗੇ ਆਪਣਾ?
ਲੱਭਣ ਦੀ ਗੱਲ ਹੁੰਦੀ ਹੈ, ਮੈਂ ਤਾਂ ਹਮੇਸ਼ਾ ਹੀ ਮੇਰੀਆਂ ਅੱਖਾਂ ਔਨ ਰਹਿੰਦੀਆਂ। ਮੈਂ ਇਹਦੇ 'ਚ ਬਹੁਤ ਸਾਰੇ ਐਕਟਰ ਨੇ ਜਿਹੜੇ ਐਂ ਹੀ ਲਏ ਆ, ਉਹ ਮੈਂ ਯਾਰ ਇਹਨੂੰ ਪੁੱਛੋ ਯਾਰ ਐਕਟਰ, ਉਹ ਕਹਿੰਦਾ ਯਾਰ ਮੈਂ ਥੋੜ੍ਹੀ ਐਕਟਰ ਆ। ਐਂ ਵੀ ਹੋਇਆ ਬਹੁਤ ਜਗ੍ਹਾ ਕਿ ਮੇਰੇ ਤੋਂ ਤਾਂ ਹੋਣਾ ਹੀ ਨਹੀਂ ਹੋਏਗਾ ਬਾਈ, ਆਪੇ ਕਰਾ ਲਾਂਗੇ। ਸੋ ਇਹ ਮੇਰੀ ਹਮੇਸ਼ਾ ਹੀ ਰਹਿੰਦੀ ਹੈ ਕਿ ਯਾਰ ਕੋਈ ਰੀਅਲਿਸਟਿਕ ਸਿਨੇਮਾ ਆਪਾਂ ਕਰੀਏ, ਡਾਇਲੋਗਬਾਜ਼ੀ ਬਹੁਤ ਹੋ ਗਈ, ਉਹਦੇ ਲਈ ਫਿਰ ਉਹ ਫਰੈਸ਼ ਰਹਿੰਦਾ ਕਨਸੈਪਟ ਹੈ ਨਾ। ਸੋ ਭੋਲੇ ਦੀ ਕਹਾਣੀ ਨੂੰ ਇਹਦੀ ਲੋੜ ਸੀਗੀ, ਤਾਂ ਜਿਵੇਂ ਤੁਸੀਂ ਉਹ ਫੋਕ ਦੀ ਗੱਲ ਕੀਤੀ ਹੈ ਨਾ, ਬੱਬਲ ਜੀ ਨੂੰ ਉਹਨਾਂ ਨੇ ਉੱਥੋਂ ਲੱਭ ਲਿਆ ਸਾਊਥ ਚੋਂ, ਰਹਿੰਦੇ ਤਾਂ ਪੰਜਾਬ 'ਚ ਨੇ ਨਾ, ਪਹਿਲਾਂ ਵੀ ਗਾਉਂਦੇ ਰਹੇ ਆ, ਪਹਿਲਾਂ ਤਾਂ ਕਿਸੇ ਦੀ ਨਿਗਾਹ 'ਚ ਆਏ ਨਹੀਂ, ਪਰ ਉਹ ਡਾਇਰੈਕਟਰ ਕੁਛ ਇੱਦਾਂ ਦੇ ਹੁੰਦੇ ਆ ਸਾਈਕੋ, ਜਿਹੜੇ ਕਹਿੰਦੇ ਆ ਕਿ ਸਾਨੂੰ ਇੱਦਾਂ ਦੇ ਬੰਦੇ ਚਾਹੀਦੇ ਆ। ਤਾਂ ਸਾਨੂੰ ਵੀ ਉਸ ਤੋਂ ਪਹਿਲਾਂ ਸਾਨੂੰ ਲੱਗਿਆ ਸੀਗਾ ਕਿ ਅਸੀਂ ਵੀ ਕੁਛ ਇੱਦਾਂ ਦਾ ਕੁਛ ਨਵਾਂ ਕਰੀਏ, ਤਾਂ ਕੋਸ਼ਿਸ਼ ਕਰ ਰਹੇ ਹਾਂ ਕਿ as a producer, as a actor ਕਿ ਅਸੀਂ ਕੁਛ ਨਵੀਂ ਚੀਜ਼ ਬਣਾਈਏ।
ਇੱਕ ਗੱਲ ਬੜੀ ਸੁਣਨ ਨੂੰ ਮਿਲਦੀ ਹੈ ਇੰਡਸਟਰੀ ਦੇ ਵਿੱਚ ਕਿ ਅਸੀਂ ਸਾਊਥ ਨੂੰ ਪਿੱਛੇ ਛੱਡਣਾ ਜਾਂ ਅਸੀਂ ਬਾਲੀਵੁੱਡ ਤੋਂ ਅੱਗੇ ਜਾਣਾ, ਤੁਸੀਂ ਆਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਨਹੀਂ ਛੱਡਿਆ ਜਾ ਸਕਦਾ, ਪਿੱਛੇ ਛੱਡਣਾ ਉਹਦੇ ਪਿੱਛੇ ਤੁਸੀਂ ਪਾਓ ਹੀ ਨਾ, ਇਹ ਰੇਸ ਨਹੀਂ ਹੁੰਦੀ।
ਪੋਸੀਬਲ ਹੀ ਨਹੀਂ।
ਹੁਣ ਜੇ ਕਹੋ ਕਿ ਸੰਤਰਾ ਜ਼ਿਆਦਾ ਵਧੀਆ ਕਿ ਸੇਬ, ਇਹ ਕੋਈ ਕੰਪੀਟੀਸ਼ਨ ਥੋੜ੍ਹੀ ਹੈ। ਉਹਨਾਂ ਕੋਲ ਬਜਟ ਨੇ ਯਾਰ, ਬਜਟ ਦੇ ਉਹਨਾਂ ਨਾਲ ਆਪਾਂ ਕਿੱਥੋਂ ਰਲ ਜਾਂਗੇ? 500 ਕਰੋੜ ਕੌਣ ਲਾ ਲੂਗਾ ਪੰਜਾਬੀ?
ਕਿਵੇਂ ਛੱਡੀਏ?
ਆਪਾਂ ਉਹਨੂੰ ਕਲਚਰ ਨਾਲ ਹਰਾ ਸਕਦੇ ਹਾਂ।
ਇਰਾਨੀਅਨ ਫਿਲਮਾਂ ਤੁਸੀਂ ਦੇਖ ਲਓ, ਵਰਲਡ 'ਚ ਜਾਣੀਆਂ ਜਾਂਦੀਆਂ, ਸਭ ਤੋਂ ਬੈਸਟ ਐਕਟਰ ਇਰਾਨੀਅਨ ਹੁੰਦੇ ਆ। ਉਹਨਾਂ ਕੋਲ ਬਜਟ ਨਹੀਂ ਹੁੰਦੇ, ਉਹ ਛੋਟੇ ਕੈਮਰੇ ਤੇ ਫਿਲਮ ਬਣਾ ਦਿੰਦੇ ਆ, ਪਰ ਉਹ ਵੀ ਜਾਣੇ ਜਾਂਦੇ ਆ ਨਾ ਵਰਲਡ 'ਚ। ਤਾਂ ਮੈਨੂੰ ਲੱਗਦਾ ਅਸੀਂ ਆਪਣੇ ਕਲਚਰ ਥਰੂ ਵੱਡਾ ਸਿਨੇਮਾ ਕਰ ਸਕਦੇ ਹਾਂ, ਅਸੀਂ ਆਪਣੇ ਫੋਕ ਥਰੂ ਗੱਲਾਂ ਕਹਿ ਸਕਦੇ ਹਾਂ ਜੋ ਸਾਡੇ ਕਲਚਰ ਦਾ ਪਾਰਟ ਰਹੀਆਂ। ਸਾਡੇ ਕੋਲ ਇਤਿਹਾਸ ਬਹੁਤ ਵੱਡਾ, ਅਸੀਂ ਉਹ ਜਦੋਂ ਉੱਤੇ ਟੌਪਿਕ ਵਾਈਜ਼ ਗੱਲਾਂ ਕਰਨ ਲੱਗ ਗਏ, ਸਾਡੇ ਕੋਲ ਤਾਂ ਕਨਸੈਪਟ ਹੀ ਨਹੀਂ ਮੁੱਕਣੇ।
ਬਾਈ, ਇੱਕ ਹੋਰ ਗੱਲ ਦੇਖਣ ਨੂੰ ਮਿਲੀ ਹੈ, ਇੱਕ ਭੋਲਾ ਨਾਮ ਦਾ ਨੌਜਵਾਨ ਹੈ ਜਿਹਦਾ ਹੌਸਲਾ ਬਹੁਤ ਵੱਡਾ ਹੈ, ਜਿਹੜਾ ਕਹਿੰਦਾ ਕਿ ਨੋਟਾਂ ਨੂੰ ਅੱਗ ਲਾਵਾਂਗੇ ਕੋਈ ਸਮਾਂ ਆਊਗਾ, ਹਨਾ? ਪਰ ਅੱਜ ਕੱਲ੍ਹ ਦੇ ਉਹ ਨੌਜਵਾਨ ਜਿਹੜੇ ਪੜ੍ਹੇ ਲਿਖੇ ਹੋ ਕੇ ਵੀ ਹੌਸਲੇ ਢਾਈ ਬੈਠੇ ਨੇ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮੈਨੂੰ ਲੱਗਦਾ ਇਹ ਵੀ ਇੱਕ ਵੱਡੀ ਬੜੀ ਤਗੜੀ ਮੋਟੀਵੇਸ਼ਨ ਹੈ ਫਿਲਮ ਦੇ ਅੰਦਰ।
ਹਾਂ, ਮੋਟੀਵੇਸ਼ਨ ਇਸ ਫਿਲਮ 'ਚ ਬਹੁਤ ਆ ਕਿ ਜਿਹੜਾ ਜਿਹੜਾ ਜਿਹਨੂੰ ਕੁਛ ਨਹੀਂ ਸੀ ਕਰ ਸਕਦਾ, ਇਹਨੇ ਵੀ ਆਹ ਕੁਛ ਕਰਤਾ, ਤਾਂ ਅਸੀਂ ਤਾਂ ਬਹੁਤ ਕੁਛ ਕਰ ਸਕਦੇ ਹਾਂ ਨਾ। ਸੋ ਉਹਦੇ ਨਾਲ ਮੈਨੂੰ ਲੱਗਦਾ ਕਿ ਪੋਜ਼ੀਟਿਵਿਟੀ ਤੁਹਾਡੀ ਲਾਈਫ ਦੇ ਅੰਦਰ ਬਹੁਤ ਰਹਿਣੀ ਜ਼ਰੂਰੀ ਹੈ। ਤੁਹਾਨੂੰ ਪੋਜ਼ੀਟਿਵ ਦੋਸਤ ਬਣਾਉਣੇ ਚਾਹੀਦੇ ਆ, ਸੋ ਉਹਦੇ ਨਾਲ ਤੁਸੀਂ ਖੁਸ਼ ਰਹਿੰਦੇ ਹੋ ਤੇ ਚੰਗਾ ਕੰਮ ਕਰਦੇ ਹੋ। ਨੈਗੇਟਿਵ ਸੋਚੋਗੇ, ਤੁਹਾਡੇ ਨਾਲ ਨੈਗੇਟਿਵ ਹੀ ਹੋਈ ਜਾਣਾ। ਰੋਂਦੇ ਰਹੋਗੇ ਤਾਂ ਤੁਸੀਂ ਨਾ ਰੋਂਦੇ ਹੀ ਰਹੋਗੇ। ਠੀਕ ਹੈ, ਐਂ ਕਰੋ ਕਿ ਆ ਗਿਆ, ਠੀਕ ਹੈ, ਕੋਈ ਪ੍ਰੋਬਲਮ ਨਹੀਂ, ਹੋਰ ਆ ਜੇ। ਖੁਸ਼ ਰਹੋ, ਵਧੀਆ ਰਹੋ, ਵਧੀਆ ਜੀਵਨ ਬਤੀਤ ਕਰੋ।
ਤੇ ਬਾਈ, ਲਾਸਟ ਦੇ ਵਿੱਚ ਤੁਸੀਂ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ, ਉਹ ਕਿਉਂ ਇਸ ਫਿਲਮ ਨੂੰ ਦੇਖਣ ਲਈ ਜਾਣ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡਾ ਤਾਂ ਇਸ ਫਿਲਮ 'ਚ ਐਂਟਰਟੇਨਮੈਂਟ ਮੈਂ ਕਹਿ ਸਕਦਾ ਬਹੁਤ ਵੱਡਾ, ਤੁਸੀਂ ਬਹੁਤ ਇੰਜੋਏ ਕਰੋਗੇ। ਫੈਮਿਲੀ ਨਾਲ ਚੱਲ ਜਾਓ, ਯਾਰਾਂ ਦੋਸਤਾਂ ਨਾਲ ਚੱਲ ਜਾਓ, ਹਨਾ, ਬੱਚੇ ਇਸ ਫਿਲਮ ਨੂੰ ਬਹੁਤ ਇੰਜੋਏ ਕਰਨਗੇ, ਇਸ ਕਰੈਕਟਰ ਨੂੰ ਬਹੁਤ ਇੰਜੋਏ ਕਰਨਗੇ। ਦੂਜਾ ਜਿਹੜਾ ਇਹ ਹਮੇਸ਼ਾ ਹੀ ਰਹਿੰਦਾ ਕਿ ਜਿਹੜੀ ਕਾਮੇਡੀ ਫਿਲਮ ਹੈ ਨਾ, ਉਹ ਇਸ਼ੂਜ਼ 'ਤੇ ਗੱਲ ਨਹੀਂ ਕਰਦੀ ਹੈ ਨਾ, ਤਾਂ ਇਹ 'ਚ ਬਹੁਤ ਸਾਰੇ ਇਸ਼ੂਜ਼ ਨੇ, ਤੁਸੀਂ ਇਸ 'ਤੇ ਬਹੁਤ ਗੱਲ ਕਰ ਸਕਦੇ ਹੋ। ਫਿਲਮ ਤੋਂ ਬਾਅਦ ਆਪਾਂ ਜਦੋਂ ਮਿਲਾਂਗੇ, ਆਪਾਂ ਗੱਲ ਕਰ ਸਕਦੇ ਹਾਂ।